ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਚੰਗਾ ਸਮਾਂ ਆਉਣ ਤੋਂ ਪਹਿਲਾਂ ਮਿਲਦੇ ਨੇ ਇਹ ਸੰਕੇਤ, ਸਮਝ ਲਓ ਕਿਸਮਤ ਖੁੱਲਣ ਵਾਲੀ ਹੈ। ਸਾਡੇ ਆਲੇ ਦੁਆਲੇ ਹਰ ਰੋਜ਼ ਕੁਝ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹਨ। ਕੁਝ ਘਟਨਾਵਾਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਨੇ ਸਾਡਾ ਧਿਆਨ ਤੁਰੰਤ ਆ ਜਾਂਦਾ ਹੈ, ਪਰ ਕਈ ਵਾਰ ਸਾਡੇ ਸਾਹਮਣੇ ਕੁਝ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਹਨ ਜਿਨ੍ਹਾਂ ਤੇ ਅਸੀਂ ਧਿਆਨ ਨਹੀਂ ਦਿੰਦੇ। ਧਾਰਮਿਕ ਮਾਨਿਅਤਾਵਾਂ ਅਨੁਸਾਰ ਸਾਡੇ ਆਲੇ ਦੁਆਲੇ ਵਾਪਰ ਰਹੀਆਂ ਘਟਨਾਵਾਂ ਸਾਨੂੰ ਕਈ ਤਰ੍ਹਾਂ ਦੇ ਸੰਕੇਤ ਦਿੰਦੀਆਂ ਹਨ। ਇਹਨਾਂ ਵਿੱਚੋਂ ਕੁਝ ਸੰਕੇਤ ਸ਼ੁਭ ਹੁੰਦੇ ਹਨ ਅਤੇ ਕੁਝ ਅਸ਼ੁਭ ਹੁੰਦੇ ਹਨ। ਜੋਤਿਸ਼ ਵਿੱਚ ਕੁਝ ਅਜਿਹੇ ਸੰਕੇਤ ਦੱਸੇ ਗਏ ਹਨ ਜੋ ਤੁਹਾਡੇ ਜੀਵਨ ਵਿੱਚ ਵਿੱਤੀ ਲਾਭ ਪਹੁੰਚਾਉਂਦੇ ਹਨ। ਜੇਕਰ ਤੁਹਾਨੂੰ ਅਜਿਹੇ ਸੰਕੇਤ ਮਿਲਣ ਲੱਗੇ ਤਾਂ ਸਮਝ ਲਓ ਤੁਸੀਂ ਖੁਸ਼ਕਿਸਮਤ ਹੋਣ ਵਾਲੇ ਹੋ। ਦੇਵੀ ਲਕਸ਼ਮੀ ਦੀ ਕਿਰਪਾ ਨਾਲ ਤੁਹਾਨੂੰ ਆਰਥਿਕ ਲਾਭ ਹੋ ਸਕਦਾ ਹੈ। ਆਓ ਜਾਣਦੇ ਹਾਂ ਉਹਨਾਂ ਸੰਕੇਤਾਂ ਬਾਰੇ। ਸ਼ੰਖ ਦੀ ਆਵਾਜ਼ ਸੁਣਨਾ। ਜੇਕਰ ਸਵੇਰੇ ਸਵੇਰੇ ਸ਼ੰਖ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਸਵੇਰੇ ਸ਼ੰਖ ਦੀ ਆਵਾਜ਼ ਸੁਣਨ ਦਾ ਮਤਲਬ ਹੈ ਕਿ ਤੁਹਾਡੀ ਕਿਸਮਤ ਖੁੱਲਣ ਵਾਲੀ ਹੈ। ਝਾੜੂ ਦੇਖਣਾ। ਝਾੜੂ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਕਿਸੇ ਕੰਮ ਲਈ ਬਾਹਰ ਜਾ ਰਹੇ ਹੋ ਅਤੇ ਕਿਸੇ ਨੂੰ ਸੜਕ ਤੇ ਝਾੜੂ ਮਾਰਦੇ ਹੋਏ ਦੇਖੋ ਤਾਂ ਸਮਝ ਲਓ ਦੇਵੀ ਲਕਸ਼ਮੀ ਤੁਹਾਡੇ ਤੇ ਮਿਹਰਬਾਨ ਹੈ। ਤੁਹਾਡੀਆਂ ਘਰੇਲੂ ਸਮੱਸਿਆਵਾਂ ਦੂਰ ਹੋਣ ਵਾਲੀਆਂ ਹਨ। ਤੁਹਾਨੂੰ ਪੈਸਾ ਵੀ ਮਿਲ ਸਕਦਾ ਹੈ। ਖਾਰਿਸ਼ ਵਾਲੇ ਹੱਥ। ਜੇਕਰ ਔਰਤ ਦੇ ਖੱਬੇ ਹੱਥ ਅਤੇ ਪੁਰਸ਼ ਦੇ ਸੱਜੇ ਹੱਥ ਤੇ ਅਚਾਨਕ ਖਾਰਿਸ਼ ਸ਼ੁਰੂ ਹੋ ਜਾਵੇ ਤਾਂ ਇਹ ਵੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਨੂੰ ਅਚਾਨਕ ਵਿੱਤੀ ਲਾਭ ਹੋਣ ਵਾਲਾ ਹੈ। ਸਮੂਹ ਵਿੱਚ ਕਾਲੀਆਂ ਕੀੜੀਆਂ ਦਾ ਆਉਣਾ। ਜੇਕਰ ਤੁਸੀਂ ਅਚਾਨਕ ਆਪਣੇ ਘਰ ਦੇ ਵਿਹੜੇ, ਦਰਵਾਜ਼ੇ ਜਾਂ ਕਿਸੇ ਹੋਰ ਥਾਂ ਤੇ ਕਾਲੀਆਂ ਕੀੜੀਆਂ ਦਾ ਸਮੂਹ ਦੇਖਦੇ ਹੋ, ਇਸ ਤੋਂ ਸਪਸ਼ਟ ਗੱਲ ਹੈ ਕਿ ਤੁਸੀਂ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ। ਪਰ ਇਹ ਕੀੜੀਆਂ ਘਰ ਦੇ ਅੰਦਰ ਆਉਂਦੀਆਂ ਹੋਣ, ਨਾ ਕਿ ਬਾਹਰ ਨੂੰ ਜਾਂਦੀਆਂ ਹੋਣ, ਤੁਹਾਡਾ ਅਤੇ ਤੁਹਾਡਾ ਕੋਈ ਲੰਬਿਤ ਕੰਮ ਪੂਰਾ ਹੋ ਜਾਵੇਗਾ। ਪਾਣੀ ਨਾਲ ਭਰਿਆ ਭਾਂਡਾ ਵੇਖਣਾ। ਜੇਕਰ ਤੁਸੀਂ ਕਿਸੇ ਜ਼ਰੂਰੀ ਕੰਮ ਲਈ ਘਰ ਤੋਂ ਬਾਹਰ ਜਾ ਰਹੇ ਹੋ ਅਤੇ ਕਿਸੇ ਦੇ ਹੱਥ 'ਚ ਪਾਣੀ ਨਾਲ ਭਰਿਆ ਭਾਂਡਾ ਨਜ਼ਰ ਆਉਂਦਾ ਹੈ ਤਾਂ ਇਹ ਵੀ ਇੱਕ ਚੰਗਾ ਸੰਕੇਤ ਹੈ। ਚਿਹਰੇ ਦੀ ਚਮਕ। ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਸਭ ਤੋਂ ਪਹਿਲਾਂ ਸ਼ੀਸ਼ੇ ਨੂੰ ਵੇਖਦੇ ਹੋ। ਜੇਕਰ ਤੁਸੀਂ ਆਪਣੇ ਚਿਹਰੇ ਵਿੱਚ ਕੁਝ ਬਦਲਾਅ ਜਾਂ ਚਮਕ ਦੇਖਦੇ ਹੋ, ਇਸ ਲਈ ਸਮਝ ਲਓ ਕਿ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ। ਇਸ ਸਮੇਂ ਕਰਜ਼ਾ ਲੱਭੋ। ਜੇਕਰ ਤੁਸੀਂ ਸਵੇਰੇ ਸਵੇਰੇ ਕਿਸੇ ਨੂੰ ਪੈਸੇ ਲੈਣ ਬਾਰੇ ਸੋਚ ਰਹੇ ਹੋ ਤਾਂ ਉਹ ਵਿਅਕਤੀ ਤੁਹਾਨੂੰ ਮਿਲਣ ਆਉਂਦਾ ਹੈ, ਜਾਂ ਤੁਹਾਨੂੰ ਪੈਸੇ ਮਿਲ ਜਾਂਦੇ ਹਨ, ਤਾਂ ਸਮਝ ਲਓ ਤੁਹਾਡਾ ਸਮਾਂ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੈ। ਪਸ਼ੂ ਪੰਛੀਆਂ ਦਾ ਵੱਡਾ ਯੋਗਦਾਨ। ਸਾਡੇ ਜੀਵਨ ਵਿੱਚ ਜਾਨਵਰ ਅਤੇ ਪੰਛੀ ਵੀ ਅਹਿਮ ਭੂਮਿਕਾ ਨਿਭਾਉਂਦੇ ਹਨ। ਇਹ ਸਾਡੇ ਲਈ ਚੰਗੇ ਸੰਕੇਤ ਵੀ ਲਿਆਉਂਦੇ ਹਨ। ਉਦਾਹਰਨ ਲਈ, ਜੇਕਰ ਕੋਈ ਬਾਂਦਰ ਤੁਹਾਡੀ ਛੱਤ ਤੇ ਅੰਬਾਂ ਦੇ ਬੀਜ ਸੁੱਟਦਾ ਹੈ, ਜਾਂ ਬਿੱਲੀ ਤੁਹਾਡੇ ਘਰ ਬੱਚਿਆਂ ਨੂੰ ਜਨਮ ਦਿੰਦੀ ਹੈ, ਜਾਂ ਕੋਈ ਪੰਛੀ ਤੁਹਾਡੀ ਛੱਤ ਤੇ ਚਾਂਦੀ ਦੀ ਚੀਜ਼ ਛੱਡ ਦਿੰਦਾ ਹੈ, ਇਸ ਲਈ ਇਸ ਨੂੰ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹ ਤੁਹਾਡੇ ਪਰਿਵਾਰ ਲਈ ਖੁਸ਼ਹਾਲੀ ਖੁਸ਼ਹਾਲੀ ਲਿਆਉਂਦਾ ਹੈ। ਇਸ ਦੇ ਨਾਲ ਦੌਲਤ ਵੀ ਵੱਧਦੀ ਹੈ। ਪੈਸੇ ਦੀ ਬਚਤ ਕਰਨੀ ਸ਼ੁਰੂ ਕਰ ਦਿੱਤੀ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੇਲੋੜੇ ਖਰਚੇ ਬੰਦ ਹੋ ਗਏ ਹਨ, ਪੈਸਾ ਤੁਹਾਡੇ ਕੋਲ ਰਹਿਣ ਲੱਗਾ ਹੈ, ਜੇਕਰ ਪੈਸਾ, ਬੈਂਕ ਬੈਲੈਂਸ ਅਤੇ ਦੌਲਤ ਇਕੱਠੀ ਵੱਧ ਰਹੀ ਹੈ, ਤਾਂ ਸਮਝ ਲਓ ਤੁਹਾਡਾ ਸ਼ੁਭ ਸਮਾਂ ਆ ਗਿਆ ਹੈ। ਪਾਣੀ ਜਾਂ ਦੁੱਧ ਨਾਲ ਭਰਿਆ ਇੱਕ ਭਾਂਡਾ। ਜਦੋਂ ਤੁਸੀਂ ਸਵੇਰੇ ਘਰ ਤੋਂ ਨਿਕਲਦੇ ਹੋ, ਜੇਕਰ ਤੁਹਾਡੇ ਸਾਹਮਣੇ ਦੁੱਧ ਨਾਲ ਭਰਿਆ ਭਾਂਡਾ ਲੈ ਕੇ ਕੋਈ ਆਉਂਦਾ ਹੈ, ਤਾਂ ਸਮਝ ਲਓ ਤੁਹਾਡੇ ਜੀਵਨ ਵਿੱਚ ਸ਼ੁਭ ਸ਼ੁਭ ਹੋਣ ਵਾਲਾ ਹੈ। ਇਸ ਤਰੀਕੇ ਨਾਲ ਕਮਾਏ ਪੈਸੇ ਨਾਲ ਵਿਅਕਤੀ ਗਰੀਬ ਹੋ ਜਾਂਦਾ ਹੈ, ਗਰੀਬੀ ਸਾਥ ਨਹੀਂ ਛੱਡਦੀ। ਗਲਤ ਤਰੀਕੇ ਨਾਲ ਕਮਾਇਆ ਪੈਸਾ ਵਿਅਕਤੀ ਦੇ ਕੋਲ ਜ਼ਿਆਦਾ ਦੇਰ ਨਹੀਂ ਰਹਿੰਦਾ। ਲਕਸ਼ਮੀ ਚੰਚਲ ਹੈ। ਅਜਿਹੀ ਸਥਿਤੀ ਵਿੱਚ ਜੇਕਰ ਕੋਈ ਵਿਅਕਤੀ ਚੋਰੀ, ਜੂਆ, ਬੇਇਨਸਾਫੀ ਜਾਂ ਕਿਸੇ ਨੂੰ ਧੋਖਾ ਦੇ ਕੇ ਪੈਸਾ ਕਮਾਉਂਦਾ ਹੈ, ਤਾਂ ਉਹ ਪੈਸਾ ਜਲਦੀ ਨਸ਼ਟ ਹੋ ਜਾਂਦਾ ਹੈ। ਇਸ ਲਈ ਵਿਅਕਤੀ ਨੂੰ ਕਦੇ ਵੀ ਗਲਤ ਤਰੀਕਿਆਂ ਨਾਲ ਪੈਸਾ ਨਹੀਂ ਕਮਾਉਣਾ ਚਾਹੀਦਾ। ਗਰੀਬੀ, ਰੋਗ, ਦੁੱਖ, ਬੰਧਨ, ਬੁਰੀਆਂ ਆਦਤਾਂ ਸਭ ਮਨੁੱਖ ਦੇ ਕਰਮਾਂ ਦਾ ਨਤੀਜਾ ਹਨ। ਜਿਹੋ ਜਿਹਾ ਬੀਜਦਾ ਹੈ, ਉਸ ਨੂੰ ਉਹੋ ਜਿਹਾ ਹੀ ਫਲ ਮਿਲਦਾ ਹੈ। ਇਸ ਲਈ ਮਨੁੱਖ ਨੂੰ ਸਦਾ ਚੰਗੇ ਕਰਮ ਕਰਨੇ ਚਾਹੀਦੇ ਹਨ। ਕਿਸੇ ਵੀ ਵਿਅਕਤੀ ਨੂੰ ਕਦੇ ਵੀ ਧਨਹੀਨ ਨਹੀਂ ਸਮਝਣਾ ਚਾਹੀਦਾ। ਮਨੁੱਖ ਧਨ ਦੌਲਤ ਕਾਰਨ ਨਹੀਂ, ਅਗਿਆਨਤਾ ਕਾਰਨ ਨੀਵਾਂ ਹੁੰਦਾ ਹੈ। ਜੋ ਮਨੁੱਖ ਗਿਆਨ ਦੇ ਗਹਿਣੇ ਕਾਰਨ ਨੀਵਾਂ ਹੁੰਦਾ ਹੈ, ਉਹ ਅਸਲ ਵਿੱਚ ਹਰ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਵਿੱਚ ਨੀਵਾਂ ਹੋ ਜਾਂਦਾ ਹੈ। ਇਸ ਲਈ ਮਨੁੱਖ ਨੂੰ ਗਿਆਨ ਦੀ ਪ੍ਰਾਪਤੀ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ, ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਹੋਰ ਵੀ ਚੰਗੀ ਚੰਗੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੀਏ। ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰ ਦਿਓ, ਤਾਂ ਕਿ ਉਹਨਾਂ ਨੂੰ ਵੀ ਇਹ ਜਾਣਕਾਰੀ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।